ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਅਹ ਮੇਰਾ ਨਾਮ ਸਰਦਾਰ ਜੀ ਹਰਨੇਕ ਕਾਰੂ।
ਕੀ ਨਾਮ ਹੈ ਜੀ ਆਪਣਾ? ਹਾਂਜੀ, ਤੇ ਬੀਬੀ ਜੀ ਆਪਣਾ ਕੀ ਨਾਮ ਆ?
ਮੇਰਾ ਨਾਮ ਜਸ਼ਨ ਧਾਲੀਵਾਲ।
ਹਾਂਜੀ, ਬਾਬਾ ਜੀ ਆਪਣਾ?
ਨਾਥ ਜੰਡ ਵਾਲੀ ਹੈ ਜੀ।
ਤੇ ਆਪ ਇੱਥੇ ਗੁਰਦੁਆਰਾ ਸਾਹਿਬ ਵਿੱਚ ਅੱਜ ਕੀ ਕਰਨ ਆਏ ਆ, ਕਿੱਦਾਂ ਦਰਸ਼ਨ ਦਿੱਤੇ ਇੱਥੇ?
ਅਹ ਖਾਲਸਾ ਜੀ, ਅੱਜ ਇੱਥੇ ਆਪਣੇ ਗਾਣੇ ਦੀ ਸ਼ੂਟਿੰਗ ਸੀ ਧਾਰਮਿਕ।
ਹਾਂਜੀ।
ਅਹ ਖਾਲਸਾ, ਉਹ ਗਾਣੇ ਦੀ ਸ਼ੂਟਿੰਗ ਕਰਨ ਵਾਸਤੇ।
ਟਾਈਟਲ ਦਾ ਕੀ ਨਾਮ ਰੱਖਿਆ?
ਖਾਲਸਾ ਬਾਜਾਂ ਵਾਲੇ।
ਠੀਕ ਹੈ ਜੀ। ਅੱਛਾ, ਇਹਦੀ ਅੱਜ ਫਿਰ ਇੱਥੇ ਗਾਣੇ ਦੀ ਸ਼ੂਟਿੰਗ?
ਹਾਂਜੀ ਹਾਂਜੀ ਹਾਂਜੀ, ਇੱਥੇ ਸ਼ੂਟਿੰਗ
ਅੱਛਾ। ਅਹ ਕੋਈ ਇੱਕ ਬੋਲੇ ਤਾਂ ਕੱਢ ਕੇ ਬੰਦੇ।
ਹਾਂ, ਸੁਣਾ। ਉਹ ਧੰਨ ਖਾਲਸਾ ਬਾਜਾਂ ਵਾਲੇ ਦਾ,
ਧੰਨ ਖਾਲਸੇ ਦੀ ਵਡਿਆਈ,
ਧੰਨ ਖਾਲਸਾ ਬਾਜਾਂ ਵਾਲੇ ਦਾ,
ਧੰਨ ਖਾਲਸੇ ਦੀ ਵਡਿਆਈ।
ਲੱਖ ਕੀਤੇ ਜ਼ੁਲਮ ਸਰਕਾਰਾਂ ਨੇ, ਕੀਤੇ ਜ਼ੁਲਮ ਸਰਕਾਰਾਂ ਨੇ,
ਪਰ ਸਿੰਘ ਕਦੇ ਨਾ ਡੋਲੇ।
ਆਰਾ ਚੱਲਦਾ ਸੀ ਸੁੱਤੇ,
ਸਿੰਘ ਵਾਹਿਗੁਰੂ ਵਾਹਿਗੁਰੂ ਬੋਲੇ।
ਆਰਾ ਚੱਲਦਾ ਸੀ ਸੁੱਤੇ,
ਸਿੰਘ ਵਾਹਿਗੁਰੂ ਵਾਹਿਗੁਰੂ ਬੋਲੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ।
ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਤੁਹਾਡੇ ਗਾਣੇ ਨੂੰ ਕਾਮਯਾਬੀ ਦੇਵੇ, ਤੁਹਾਨੂੰ ਵੀ ਕਾਮਯਾਬੀ ਦੇਵੇ।
Thank you, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।